ਇਹ ਵੀਰ ਵਰਤ ਮੇਰੇ ਮਸਾਹਤ ਕਰੋ ਨਿਗਾਹ ਵਿੱਚ ਆਖ ਨੇ ਮੇਰੇ ਦੋ ਨਿਕੇ ਨਿਕੇ ਮਾ ਮਾਪੇ ਮੇਰੇ ਹੈ ਨਹੀਂ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਜਵਾਰ ਕੇ ਪਿੰਡ ਦਾ ਜ਼ਿਲ੍ਹਾ ਮਾਨਸਾ ਖੜੇ ਆ ਤੇ ਇਹ ਤੁਸੀਂ ਦੇਖ ਰਹੇ ਹੋ ਇਹ ਵਿਚਾਰਾ ਕਿਵੇਂ ਬੰਨਿਆ ਹੋਇਆ ਸੰਗਲਾਂ ਦੇ ਨਾਲ ਜਾਂ ਪਰਨਿਆਂ ਦੇ ਨਾਲ ਜੀ ਇਹ ਦੀ ਦਿਮਾਗੀ ਹਾਲਤ ਖਰਾਬ ਹੈ ਦਿਮਾਗੀ ਤੌਰ ਦੇ ਉੱਤੇ ਪਰੇਸ਼ਾਨ ਆ ਤਾਂ ਗਰੀਬ ਪਰਿਵਾਰ ਆ ਘਰ ਵੀ ਤੁਸੀਂ ਦੇਖ ਲਓ ਵਿਚਾਰਾਂ ਦੇ ਬੁਰਾ ਹਾਲ ਇਕ ਬਹੁਤ ਗਰੀਬ ਪਰਿਵਾਰ ਆ ਜੇ ਕੋਈ ਮਦਦ ਕਰਨੀ ਚਾਹੁੰਦਾ ਬਾਈ ਜੇ ਕਿਸੇ ਦੇ ਦਿਲ ਚ ਕੋਈ ਰਹਿਮ ਕੋਈ ਤਰਸ ਹੈਗਾ ਕੋਈ ਮਨੁੱਖਤਾ ਵਾਲੀ ਦਰਦ ਹੈਗਾ ਤਾਂ ਇਸ ਵਿਚਾਰੇ ਇਨਸਾਨ ਦੀ ਮਦਦ ਕੀਤੀ ਜਾਵੇ ਇਹ ਨੂੰ ਇਲਾਜ ਦੇ ਲਈ ਦਾਖਲ ਕਰਾਉਣ ਦੀ ਲੋੜ ਹੈ ਹਸਪਤਾਲ ਲਿਜਾਣ ਦੀ ਲੋੜ ਹੈ ਪਰ ਇੰਨਾ ਗਰੀਬਾਂ ਕੋਲੇ ਪੈਸਾ ਨਹੀਂ ਕੋਈ ਜੇ ਵੀ ਕੋਈ ਬੰਦਾ ਚਾਹੁੰਦਾ ਤਾਂ ਜਵਾਰ ਕੇ ਪਿੰਡ ਹੈ ਜ਼ਿਲ੍ਹਾ ਮਾਨਸਾ ਤੁਸੀਂ ਇਸ ਪਿੰਡ ਦੇ ਵਿੱਚ ਇੱਥੇ ਆ ਕੇ ਪੁੱਛ ਸਕਦੇ ਹੋ ਕੀ ਨਾਮ ਭਾਈ ਸਿਕੰਦਰ ਸਿੰਘ ਵੀਰ ਸਿਕੰਦਰ ਸਿੰਘ ਦਾ ਘਰ ਆ ਇਹ ਸਿਕੰਦਰ ਸਿੰਘ ਦੇ ਘਰੇ ਆ ਕੇ ਤੁਸੀਂ ਇਹਨਾਂ ਦੀ ਮਦਦ ਸਿੱਧੇ ਰੂਪ ਚ ਅਸੀਂ ਕਰ ਸਕਦੇ ਆ ਅਸੀਂ ਕੋਈ ਇਹਦੇ ਤੇ ਨੰਬਰ ਵਗੈਰਾ ਨਹੀਂ ਬੋਲਣਾ ਕਿਉਂਕਿ ਨੰਬਰਾਂ ਦੇ ਉੱਤੇ ਕਈ ਵਾਰੀ ਬੰਦੇ ਗਲਤ ਫਾਇਦਾ ਠਾ ਜਾਂਦੇ ਆ ਸਿੱਧੇ ਰੂਪ ਚ ਆ ਕੇ ਜੇ ਕੋਈ ਬੰਦਾ ਚਾਹੁੰਦਾ ਯਾਰ ਬਹੁਤ ਮਾੜੀ ਹਾਲਤ ਹੈ ਜਰਾ ਚੀਕਾ ਮਾਰਦਾ ਤਾਂ ਜਵਾਰ ਕੇ ਆ ਕੇ ਇਸ ਪਰਿਵਾਰ ਨੂੰ ਜ਼ਰੂਰ ਮਦਦ ਕਰਿਓ ਬਾਰੇ ਖਾਲਸਾ ਮੁਆਹਬ ਗੁਰੂ ਜੀ